7 ਵੱਜਣ ਤੋਂ ਪਹਿਲਾਂ ਪਹਿਲਾਂ, 7 ਵੱਜਣ ਤੋਂ ਪਹਿਲਾਂ ਪਹਿਲਾਂ, ਚਾਹ ਬਣਾ ਕੇ ਥਰਮੋਸ ਦੇ ਵਿੱਚ ਪਾ ਦਿਆ ਕਰ ਜੱਟੀਏ। ਚਾਹ ਬਣਾ ਕੇ ਥਰਮੋਸ ਦੇ ਵਿੱਚ ਪਾ ਦਿਆ ਕਰ ਜੱਟੀਏ। ਜੋਰਾਂ ਤੇ ਝੋਨਾ ਲੱਗਦਾ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ ਜੱਟੀਏ। ਜੋਰਾਂ ਤੇ ਝੋਨਾ ਲੱਗਦਾ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ ਜੱਟੀਏ। ਆ ਚਾਰ ਦਿਨ ਨੇ ਕੰਮ ਦੇ, ਫਿਰ ਮਰਜ਼ੀ ਨਾਲ ਉੱਠਣਾ ਸੌਣਾ ਨੀ। ਤੂੰ ਨਾਲ ਸਹੇਲੀਆਂ ਗੱਪ ਮਾਰਨੇ ਫੋਨ ਤੇ, ਮੈਂ ਯਾਰਾਂ ਦੇ ਨਾਲ ਸੱਥਾਂ ਵਿੱਚ ਜੀ ਪਰਚਾਉਣਾ ਨੀ। ਤੂੰ ਨਾਲ ਸਹੇਲੀਆਂ ਗੱਪ ਮਾਰਨੇ ਫੋਨ ਤੇ, ਮੈਂ ਯਾਰਾਂ ਦੇ ਨਾਲ ਸੱਥਾਂ ਵਿੱਚ ਜੀ ਪਰਚਾਉਣਾ ਨੀ। ਬਾਕੀ ਕੰਮਾਂ ਨੂੰ ਛੱਡ ਕੇ, ਬਾਕੀ ਕੰਮਾਂ ਨੂੰ ਛੱਡ ਕੇ, ਆਟੇ ਦੇ ਵਿੱਚ ਪਹਿਲਾਂ ਪਾਣੀ ਪਾ ਦਿਆ ਕਰ ਜੱਟੀਏ। ਜੋਰਾਂ ਤੇ ਝੋਨਾ ਲੱਗਦਾ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ ਜੱਟੀਏ। ਜੋਰਾਂ ਤੇ ਝੋਨਾ ਲੱਗਦਾ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ ਜੱਟੀਏ। ਉੱਤੋਂ ਕਹਿਰਾਂ ਦੀ ਪੈਂਦੀ ਗਰਮੀ ਨੀ, ਤੱਤੀ ਲੋ ਵਗਦੀ ਨੀ। ਬੇਟੈਮੀ ਡੁੱਬ ਜਾਣੀ ਏ, ਫਿਰ ਰੋਟੀ ਚੰਗੀ ਲੱਗਦੀ ਨੀ। ਬੇਟੈਮੀ ਡੁੱਬ ਜਾਣੀ ਏ, ਫਿਰ ਰੋਟੀ ਚੰਗੀ ਲੱਗਦੀ ਨੀ। ਦੁੱਧ ਪਾਉਣਾ ਬੰਦ ਕਰ ਦੇ ਦੋਜੀ ਨੂੰ, ਦੁੱਧ ਪਾਉਣਾ ਬੰਦ ਕਰ ਦੇ ਦੋਜੀ ਨੂੰ, ਲੱਸੀ ਬਣਾ ਦਿਆ ਕਰ। ਜੋਰਾਂ ਤੇ, ਜੋਰਾਂ ਤੇ ਝੋਨਾ ਲੱਗਦਾ ਜੱਟੀਏ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ। ਜੋਰਾਂ ਤੇ ਝੋਨਾ ਲੱਗਦਾ ਜੱਟੀਏ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ। ਇੰਨਾ ਲੇਟ ਉੱਠ ਉੱਠ ਕੇ ਜੱਟੀਏ ਹੁਣ ਸਰਨਾ ਨੀ। ਆਪਣੇ ਝੋਨੇ ਦਾ ਕੰਮ ਨਿਬੇੜ ਕੇ ਮੈਂ ਪੰਜ ਸੱਤ ਯਾਰਾਂ ਦਾ ਵੀ ਵਾਹਣ ਕੱਦੂ ਕਰਨਾ ਨੀ। ਆਪਣੇ ਝੋਨੇ ਦਾ ਕੰਮ ਨਿਬੇੜ ਕੇ ਮੈਂ ਪੰਜ ਸੱਤ ਯਾਰਾਂ ਦਾ ਵੀ ਵਾਹਣ ਕੱਦੂ ਕਰਨਾ ਨੀ। ਤੂੰ ਰੰਗੀਆਂ ਵਾਲੇ ਮੰਗੇ ਦਾ ਨਾ, ਰੰਗੀਆਂ ਵਾਲੇ ਮੰਗੇ ਦਾ, ਐਵੇਂ ਨਾ ਬਲੱਡ ਜਿਹਾ ਵਧਾ ਦਿਆ ਕਰ। ਜੋਰਾਂ ਤੇ, ਜੋਰਾਂ ਤੇ ਝੋਨਾ ਲੱਗਦਾ ਜੱਟੀਏ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ। ਜੋਰਾਂ ਤੇ ਝੋਨਾ ਲੱਗਦਾ ਜੱਟੀਏ, ਰੋਟੀ ਟਾਈਮ ਦੇ ਨਾਲ ਬਣਾ ਦਿਆ ਕਰ।